Fazilka ਜ਼ਿਲ੍ਹੇ ਦੇ ਵਿੱਚ satluj dariya ਪਾਣੀ ਦਾ ਪੱਧਰ ਵਧਿਆ, N D R F team ਨੇ ਲੋਕਾਂ ਨੂੰ ਦਿੱਤੀ ਆਤਮ ਰੱਖਿਆ ਕਰਨ ਦੀ ਟ੍ਰੇਨਿੰਗ, ਪ੍ਰਸ਼ਾਸਨ ਨੇ ਕੀਤੀ ਲੋਕਾਂ ਨੂੰ ਸੁਚੇਤ ਰਹਿਣ ਦੀ ਅਪੀਲ। ਫਾਜ਼ਿਲਕਾ ਜ਼ਿਲ੍ਹੇ ਦੇ ਅੰਦਰ satluj ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ, ਜਿਸ ਦੇ ਵੇਖਦੇ ਹੋਏ ਅੱਜ ਪ੍ਰਸ਼ਾਸਨ ਨੇ ਬਾਰਡਰ ਪੱਟੀ ਦੇ ਲੋਕਾਂ ਨੂੰ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ ਅਤੇ ਨਾਲ ਹੀ ਮੌਕੇ ਤੇ ਪਹੁੰਚੀ N D R F ਦੀ ਟੀਮ ਨੇ ਲੋਕਾਂ ਨੂੰ ਪਾਣੀ ਦੇ ਪੱਧਰ ਵਧਣ ਤੋਂ ਬਾਅਦ ਆਤਮ ਰੱਖਿਆ ਕਰਨ ਦੀ ਟ੍ਰੇਨਿੰਗ ਵੀ ਦਿੱਤੀ ਹੈ। ਉਹਨਾਂ ਨੇ ਇੱਕ ਕੈਂਪ ਦੇ ਜ਼ਰੀਏ ਲੋਕਾਂ ਨੂੰ ਸੁਚੇਤ ਵੀ ਕੀਤਾ ਹੈ ਵੀ ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧਦਾ ਹੈ, ਇਸ ਤੋਂ ਬਾਅਦ ਉਹਨਾਂ ਨੇ ਆਪਣੀ ਆਤਮ ਰੱਖਿਆ ਕਿਵੇਂ ਕਰਨੀ ਹੈ, ਕਿਸ ਤਰ੍ਹਾਂ ਇੱਕ ਦੂਸਰੇ ਨੂੰ ਬਚਾਉਣਾ ਹੈ ਅਤੇ ਉੱਚੀਆਂ ਥਾਵਾਂ 'ਤੇ ਜਾਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਉੱਥੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਜਾਣਕਾਰੀ ਦੇ ਰਹੇ ਹਨ, ਕਿਉਂਕਿ ਇੱਥੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਕਾਫੀ ਨੁਕਸਾਨ ਬਾਰਡਰ ਪੱਟੀ ਦੇ ਪਿੰਡਾਂ ਦੇ ਵਿੱਚ ਹੋ ਚੁੱਕਿਆ ਹੈ। ਗੱਲ ਕਰੀਏ ਸੜਕਾਂ, ਮਕਾਨ, ਫਸਲਾਂ ਵੀ ਤਬਾਹ ਹੋ ਗਈਆਂ, ਪਰ ਲੋਕਾਂ ਦਾ ਕਹਿਣਾ ਹੈ ਅਜੇ ਤੱਕ ਕਈਆਂ ਨੂੰ ਮੁਆਵਜ਼ੇ ਮਿਲ ਗਏ ਔਰ ਕਈਆਂ ਨੂੰ ਨਹੀਂ ਮਿਲੇ। ਪਰ ਆਓ ਜਾਣਕਾਰੀ ਲੈਂਦੇ ਹਾਂ ਲੋਕਾਂ ਤੋਂ, ਕਿਸ ਤਰ੍ਹਾਂ ਜਾਣਕਾਰੀ ਦੇ ਰਹੇ ਨੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਦਰਿਆ ਵਿੱਚ ਪਾਣੀ ਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਪਰਮਿੰਦਰ ਕੌਰ ਹੈ, ਮੇਰਾ ਪਿੰਡ ਮਾਤਮ ਨਗਰ ਹੈ। ਜੋ ਕਿ ਪਿਛਲੇ ਸਾਲ, ਜੋ ਕਿ ਦੋ ਹਜ਼ਾਰ ਤੇਈ ਵਿੱਚ ਵੀ ਇਸ ਤਰ੍ਹਾਂ ਪਾਣੀ ਆਇਆ ਸੀ, ਸਾਡਾ ਬਹੁਤ ਨੁਕਸਾਨ ਹੋਇਆ ਸੀਗਾ, ਜੋ ਕਿ ਅੱਜ ਵੀ ਪਾਣੀ ਬਹੁਤ ਆ ਰਿਹਾ ਹੈ ਤੇ ਇਹ ਸਾਡਾ ਨੁਕਸਾਨਦਾਇਕ ਦਾਇਕ ਹੈ, ਜੋ ਕਿ ਸਾਡੀਆਂ ਫਸਲਾਂ, ਝੋਨਾ, ਮੂੰਗੀ ਹੁਣ ਖੜੀ ਹੈ ਇਸ ਟਾਈਮ, ਜੋ ਕਿ ਉਹਦੇ ਵਿੱਚ ਪਾਣੀ ਵੜ ਚੁੱਕਿਆ ਹੈ ਤੇ ਨੁਕਸਾਨ ਹੀ ਹੈ, ਬੱਚਿਆਂ ਦਾ ਨੁਕਸਾਨ ਹੈ, ਪੜ੍ਹਾਈ ਦਾ ਨੁਕਸਾਨ ਹੈ। ਸਾਡੀਆਂ ਸੜਕਾਂ ਪਹਿਲਾਂ ਵੀ ਖਰਾਬ ਹੋ ਚੁੱਕੀਆਂ ਨੇ, ਹਜੇ ਤੱਕ ਨਹੀਂ ਬਣੀਆਂ ਗਈਆਂ, ਦੁਬਾਰਾ ਫਿਰ ਪਾਣੀ ਆ ਗਿਆ ਹੈ ਤੇ
ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਸੀ, ਉਹਦਾ ਮੁਆਵਜ਼ਾ ਵਗੈਰਾ ਮਿਲ ਗਿਆ ਜਾਂ?
ਬਸ ਥੋੜ੍ਹਾ ਜਿਹਾ ਮਿਲਿਆ ਸੀ ਪਹਿਲਾਂ ਦੋ ਹਜ਼ਾਰ ਤੇਈ ਵਿੱਚ ਜਿਹੜਾ ਆਇਆ ਸੀਗਾ, ਪਰ ਇੰਨਾ ਨਹੀਂ ਮਿਲਿਆ ਕਿ ਜਿੰਨਾ ਅਸੀਂ ਅ, ਪ੍ਰਾਪਤ ਕਰਦੇ ਹਾਂ ਇਸ ਤੋਂ, ਫਸਲ ਤੋਂ, ਓਨਾ ਨਹੀਂ ਮਿਲਿਆ ਗਾ। ਤੇ ਬਾਕੀ ਹੁਣ ਨੁਕਸਾਨ ਹੀ ਹੈ ਜੋ ਕਿ ਅੱਜ ਪਾਣੀ ਇੰਨਾ ਆ ਰਿਹਾ ਹੈ।
ਕੱਚੀਆਂ ਜ਼ਮੀਨਾਂ ਦਾ ਤਾਂ ਕਹਿੰਦੇ ਦਿੰਦੇ ਹੀ ਨਹੀਂਗੇ ਮੁਆਵਜ਼ਾ ਵਗੈਰਾ।
ਨਹੀਂ ਨਹੀਂ ਸਰ, ਉਹਨਾਂ ਦਾ ਨਹੀਂ ਮਿਲਿਆ ਗਾ।
ਫਸਲਾਂ ਤਾਂ ਬੀਜਦੇ ਆ ਲੋਕ, ਮਿਲਣਾ ਚਾਹੀਦਾ।
ਹਾਂਜੀ, ਫਸਲਾਂ ਵੀ। ਹਾਂਜੀ, ਮਿਲਣਾ ਚਾਹੀਦਾ। ਫਸਲਾਂ ਤਾਂ ਸਾਰੇ ਹੀ ਬੀਜਦੇ ਆ, ਜਿਵੇਂ ਕਿ ਹੁਣ ਮੂੰਗੀ ਦੀ ਫਸਲ ਖੜੀ ਏ, ਉਹਦੇ ਵਿੱਚ ਪਾਣੀ ਪੈ ਗਿਆ ਏ। ਬਾਅਦ 'ਚ ਅਸੀਂ ਝੋਨਾ ਲਗਾਉਣਾ ਸੀਗਾ, ਉਹ ਝੋਨਾ ਤਾਂ ਸਾਡਾ ਲੱਗਣਾ ਹੀ ਨਹੀਂਗਾ ਤੇ ਮੂੰਗੀ ਵੀ ਖਰਾਬ ਹੋ ਗਈ ਏ।
ਹਾਂਜੀ।
ਆ ਮੈਂ ਕਾਮਰੇਡ ਗੁਰਦਿਆਲ ਢਾਬਾ। ਅੱਜ ਅਸੀਂ ਬਾਰਡਰ ਤੇ ਆਏ ਸੀਗੇ ਕਿਉਂਕਿ ਸਾਨੂੰ ਪਤਾ ਲੱਗਿਆ ਵੀ ਪਾਣੀ ਦਾ ਸਤਰ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈ ਸਤਲੁਜ ਦਰਿਆ ਦਾ। ਤਾਂ ਅਸੀਂ ਜਦੋਂ ਇੱਥੇ ਆ ਕੇ ਦੇਖਦੇ ਹਾਂ ਤੇ ਵਾਕਿਆ ਹੀ ਪਾਣੀ ਦਾ ਜਿਹੜਾ ਸਤਰ ਹੈ ਉਹ ਬਹੁਤ ਅ, ਵੱਧ ਰਿਹਾ। ਅੱਜ ਜਿਹੜੀਆਂ ਪ੍ਰਸ਼ਾਸਨਿਕ ਤੌਰ ਤੇ ਜਿਹੜੀ ਸਰਕਾਰ ਨੇ ਟੀਮਾਂ ਕੁਝ ਭੇਜੀਆਂ ਹੋਈਆਂ ਇਹਨਾਂ N D R F ਦੀਆਂ, ਤੇ ਉਹ ਆਪ ਦਾ ਜਿਹੜਾ ਰਿਹਰਸਲ ਕਰ ਰਹੇ ਆ ਕਿ ਅਗਰ ਪਾਣੀ ਹੋਰ ਵੱਧਦਾ ਹੈ ਤਾਂ ਕਿਵੇਂ ਲੋਕਾਂ ਦਾ ਜਿਹੜਾ ਬਚਾਅ ਕਰਨਾ ਹੈ, ਉਹ ਇੱਕ ਚੰਗਾ ਪੱਖ ਲੱਗਿਆ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ ਖਾਸ ਕਰਕੇ fazilka ਡਿਸਟ੍ਰਿਕਟ ਨਾਲ ਸੰਬੰਧਿਤ ਸੇਮ ਨਾਲੇ ਹੈ, ਉਹਨਾਂ ਦੀ ਪ੍ਰੋਪਰ ਜਿਹੜੀ ਹੈ ਉਹ ਖੁਦਾਈ ਹੋਣੀ ਚਾਹੀਦੀ ਸੀ, ਉਹਨਾਂ ਨੂੰ ਸਾਫ਼ ਸਫਾਈ ਹੋਣਾ ਚਾਹੀਦਾ ਸੀ, ਉਹ ਨਹੀਂ ਉਹ ਦੇਖਣ ਨੂੰ ਮਿਲਿਆ। ਤਾਂ ਉਹ ਵੀ ਇੱਕ ਕਾਰਨ ਹੈ ਕਿਉਂਕਿ ਇਹ ਬਾਰਿਸ਼ਾਂ ਦਾ ਪਾਣੀ ਹੈ। ਅਜੇ ਜਿਹੜਾ ਉੱਪਰੋਂ ਦਰਿਆ ਦਾ ਪਾਣੀ ਹੈ ਭਾਖੜਾ ਡੈਮ ਦਾ ਜਾਂ ਜਿਹੜਾ ਵੀ ਸਤਰ ਉਹਨਾਂ ਦਾ ਵਧੇਗਾ ਤੇ ਜਦੋਂ ਉਹ ਪਾਣੀ ਛੱਡਿਆ ਜਾਣਾ ਤਾਂ ਫਿਰ ਤਾਂ ਬਹੁਤ ਮੁਸ਼ਕਲ ਹੋ ਜਾਣਾ। ਪਰ ਇਹ ਜਿਹੜਾ ਨਹਿਰਾਂ ਦੇ ਵਿੱਚੋਂ ਪਾਣੀ ਜਾਂ ਸੇਮ ਨਾਲਿਆਂ ਦੇ ਵਿੱਚ ਪਾਣੀ ਜਿਹੜਾ ਛੱਡਿਆ ਜਾ ਰਿਹਾ, ਜਿਹੜਾ ਐਕਸਟਰਾ ਪਾਣੀ ਸੀ, ਇਹ ਫਿਲਹਾਲ ਉਹੀ ਪਾਣੀ ਸਾਨੂੰ ਲੱਗਦਾ ਹੈ। ਤਾਂ ਇਸ ਪਾਣੀ ਨੂੰ ਰੋਕ ਕੇ ਇਸ ਤਰ੍ਹਾਂ ਦੇ ਕੋਈ ਡੈਮ ਬਣਾ ਕੇ ਉਹ ਸਾਰੀ ਚੀਜ਼ ਜਿਹੜੀ ਹੈ ਵਧੀਆ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ ਹੈ। ਪੰਜਾਬ ਦਾ ਜਿਹੜਾ ਸਾਡਾ ਪਾਣੀ, ਅਸੀਂ ਕਹਿੰਦੇ ਹਾਂ ਕਿ ਪੰਦਰਾਂ ਸਾਲ ਤੱਕ ਜਿਹੜਾ ਉਹ ਪਾਣੀ, ਸਾਡੀ ਧਰਤੀ ਜਿਹੜੀ ਹੈ ਪੰਜਾਬ ਦੀ, ਉਹ ਬੰਜਰ ਹੋ ਜਾਣੀ ਹੈ। ਆਮ ਹੀ ਗੱਲਾਂ ਜਿਹੜੀਆਂ ਬਹੁਤ ਸਾਰੀਆਂ ਦੇਖਣ ਨੂੰ ਮਿਲਦੀਆਂ, ਪਰ ਇਹਨੂੰ ਬਚਾਇਆ ਜਾ ਸਕਦਾ ਹੈ। ਇਹ ਇੱਕੋ ਸਾਲ ਦੇ ਵਿੱਚ ਜਿਹੜਾ ਇਹਦਾ ਪਾਣੀ ਦਾ ਜਿਹੜਾ ਲੈਵਲ ਹੈ ਉਹ ਸਹੀ ਕੀਤਾ ਜਾ ਸਕਦਾ, ਪਰ ਇਹਦਾ ਕੋਈ ਵਧੀਆ ਸਰਕਾਰ ਨੂੰ ਸਿਸਟਮ ਦੇਣਾ ਪੈਣਾ ਹੈ, ਕਿਉਂਕਿ ਜਦੋਂ ਇਹ ਪਾਣੀ ਸਿਰਫ ਇੱਕ ਡੇਢ ਮਹੀਨੇ ਦੇ ਵਿੱਚ, ਪਹਿਲੀ ਗੱਲ ਤਾਂ ਆਹ ਜਿਹੜਾ ਬਾਰਿਸ਼ਾਂ ਦਾ ਪਾਣੀ ਹੈ ਇਹ ਪੰਜ ਦਸ ਦਿਨਾਂ ਦੇ ਵਿੱਚ ਖਤਮ ਹੋ ਜਾਣਾ ਹੈ, ਪਰ ਜੇ ਉੱਪਰ ਬਾਰਿਸ਼ਾਂ ਜ਼ਿਆਦਾ ਹੋਈਆਂ ਤਾਂ ਇਹ ਰੈਗੂਲਰ ਪਾਣੀ ਦਾ ਸਤਰ ਜਿਹੜਾ ਵੱਧਦਾ ਜਾਏਗਾ ਔਰ ਸਾਡੇ ਜਿਹੜੇ ਬਾਰਡਰ ਪੱਟੀ ਤੇ ਲੋਕ ਰਹਿੰਦੇ ਆ ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਹੈ, ਫਸਲਾਂ ਦਾ ਹੁੰਦਾ, ਮਕਾਨ ਡਿੱਗ ਜਾਂਦੇ ਆ, ਪਸ਼ੂ ਵੀ ਮਰ ਜਾਂਦੇ ਆ, ਰੁੜ ਜਾਂਦੇ ਆ ਪਾਣੀ ਦੇ ਵਿੱਚ, ਤਾਂ ਮੁਆਵਜ਼ਾ ਵਗੈਰਾ ਬਸ ਉਹ ਕਾਗਜ਼ਾਂ ਵਿੱਚ ਹੀ ਰਹਿ ਜਾਂਦਾ ਹੈ। ਜਿਹੜੇ ਪਿੱਛੇ ਮਕਾਨ ਵਗੈਰਾ ਡਿੱਗੇ ਆ ਜਾਂ ਫਸਲਾਂ ਦਾ ਨੁਕਸਾਨ ਹੋਇਆ, ਅੱਜ ਤੱਕ ਉਹਨਾਂ ਲੋਕਾਂ ਨੂੰ ਨਹੀਂ ਮਿਲਿਆ, ਪ੍ਰੋਪਰ ਨਹੀਂ ਮਿਲਿਆ। ਕੱਚੀਆਂ ਜ਼ਮੀਨਾਂ ਕਹਿ ਕੇ ਜਿਹੜਾ ਉਹ ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਦਿੱਤਾ ਜਾਂਦਾ। ਪਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਲੋਕਾਂ ਨੂੰ ਵਿਸ਼ੇਸ਼ ਪੈਕੇਜ ਦੇ ਕੇ, ਵਿਸ਼ੇਸ਼ ਧਿਆਨ ਦੇ ਕੇ, ਇਹਨਾਂ ਦਾ ਕਦੇ ਜੰਗ ਦੇ ਵਿੱਚ ਨੁਕਸਾਨ ਹੁੰਦਾ ਹੈ ਔਰ ਕੈਂਪ ਬਕਾਇਦਾ ਇਸ ਜਿਹੜਾ ਸੇਮ ਜਿਹੜਾ ਸਾਡਾ ਦਰਿਆ ਹੈ, ਜਿਹੜਾ ਇਹਦਾ ਬੰਨ ਹੈ, ਕੈਂਪ fazilka ਵਾਲੀ ਸਾਈਡ ਤੇ ਅਲੱਗ-ਅਲੱਗ ਜਗ੍ਹਾ ਤੇ ਬਣਨੇ ਚਾਹੀਦੇ ਹੈ ਤਾਂ ਕਿ ਜਦੋਂ ਜ਼ਿਆਦਾ ਪਾਣੀ ਆਵੇ ਤਾਂ ਇਹਨਾਂ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਉੱਥੇ ਆਸਾਨੀ ਨਾਲ ਰਹਿ ਸਕਣ। ਪਰ ਕੈਂਪ ਨਾ ਹੋਣ ਕਰਕੇ ਸਾਡੇ ਲੋਕ ਜਿਹੜੇ ਉਹ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਉਵੇਂ ਪਾਣੀ ਦੇ ਵਿੱਚ ਫਸੇ ਰਹਿੰਦੇ ਆ ਤੇ ਬਹੁਤ ਵੱਡਾ ਨੁਕਸਾਨ ਹੁੰਦਾ। ਤਾਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਹੈ ਸੇਮ ਨਾਲੇ, ਸਾਡੇ ਜਿਹੜੇ ਦਰਿਆ ਹੈ, ਇਹਨਾਂ ਵਿੱਚ ਜਿਹੜੇ ਹੈ ਕਿਲੋ ਕਿਲੋਮੀਟਰ ਦੇ ਡੈਮ ਬਣਾ ਕੇ ਇਸ ਪਾਣੀ ਨੂੰ ਰੋਕ ਕੇ ਸਟੋਰ ਕੀਤਾ ਜਾ ਸਕਦਾ ਹੈ। ਇਹਦੇ ਉੱਤੇ ਬਹੁਤ ਸਾਰੇ ਜਿਹੜੇ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਇੱਕ ਕਰੋੜ ਤੋਂ ਵੱਧ ਬੇਰੁਜ਼ਗਾਰ ਨੇ, ਉਹਨਾਂ ਨੂੰ ਇੱਥੇ ਕੰਮ ਵੀ ਦਿੱਤਾ ਜਾ ਸਕਦਾ ਹੈ ਔਰ ਕੋਈ ਇੱਥੇ ਪਰੇਸ਼ਾਨੀ ਨਹੀਂ ਹੋ ਸਕਦੀ। ਇਹ ਸਰਕਾਰ ਕਰ ਸਕਦੀ ਹੈ ਔਰ ਸਰਕਾਰ ਨੂੰ ਕਰਨਾ ਚਾਹੀਦਾ।
को टो करते हुए
ਦਰਿਆ ਦੇ ਪਾਣੀ ਦਾ ਸਤਰ ਜਿਹੜਾ ਹੈ ਉਹ ਲਗਾਤਾਰ ਵੱਧ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ?
विक्टिम को सेफली पानी से बाहर निकालता है।
ਮੈਂ ਪ੍ਰੀਤਮ ਸਿੰਘ, ਪਿੰਡ ਹਸਤਾ ਕਲਾਂ, ਸਰਪੰਚ।
ये मेथड है, इसको बोलते हैं चिन टो मेथड। चिन को टो करते हुए, हेड टो एंड चिन टो दोनों एक जैसे ही है, थोड़ा थोड़ा डिफरेंस है।
ਇਹ ਜਿਹੜੇ ਦਰਿਆ ਦਾ ਪਾਣੀ ਹੈ, ਇਹ ਪਿਛਲੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਹੈ, ਇਹ ਹੁਣ ਆਪਣੀ ਕੁਦਰਤੀ ਜਿਹੜੀ ਹੈ ਉਹਦੀ ਬਾਰਿਸ਼ ਪੈਣ ਕਰਕੇ ਜਾਂ ਸਤਲੁਜ ਦੇ ਵਿੱਚੋਂ ਪਾਣੀ ਛੱਡਣ ਕਰਕੇ ਇਹ ਦਰਿਆ ਦਾ ਪਾਣੀ ਜਿਹੜਾ ਲਗਾਤਾਰ ਜਿਹੜਾ ਇੱਕ ਇੱਕ ਦੋ ਦੀ ਦੋ ਦੋ ਇੰਚ ਕਰਕੇ ਵੱਧ ਰਿਹਾ ਹੈ। ਔਰ ਪਿੱਛੋਂ ਜਿਹੜਾ ਹੈ ਲਗਾਤਾਰ ਪਾਣੀ ਜੇਕਰ ਛੱਡਿਆ ਜਾਂਦਾ ਤਾਂ ਪਿਛਲੀ ਤਰ੍ਹਾਂ ਦੀ ਜੋ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦਾ ਲੋਕਾਂ ਦੇ ਵਿੱਚ ਖਦਸ਼ਾ ਬਣਿਆ ਹੈ। ਔਰ ਇਹਨੂੰ ਜਿਹੜਾ ਹੈ ਪ੍ਰਸ਼ਾਸਨ ਜਿਹੜਾ ਹੈ, ਐਨ ਡੀ ਆਰ ਐਫ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ ਔਰ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ, ਪਰ ਇਹਨੂੰ ਇਹਦੇ ਨਾਲ ਨਜਿੱਠਣਾ ਅਤੇ ਇਹਨੂੰ ਠੀਕ ਕਰਨਾ ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ।
इसके बाद आपके हमारा एक जो मेथड और रह जाता है वो है arm pin toe method. Arm को कैसे आर्म पिन बनाते हुए विक्टिम की कैसे रेस्क्यू करते हैं वो देखें।
ਔਰ ਇਹ ਪੰਜਾਬ ਸਰਕਾਰ ਜਿਹੜੀ ਹੈ, ਉਹਨਾਂ ਨੇ ਸੈਂਟਰ ਸਰਕਾਰ ਦੀ ਜਿਹੜੀ ਹੈ N D R F team ਉਹਨਾਂ ਨੇ ਭੇਜੀ ਹੈ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਮੱਸਿਆ ਬਾਰ-ਬਾਰ ਆਉਂਦੀ ਹੈ ਕਿ ਜਿਹੜੇ ਸੱਤ ਅੱਠ ਪਿੰਡ ਨੇ, ਦਸ ਪਿੰਡ, ਇਹ ਲਗਾਤਾਰ ਜਿਹੜਾ ਹਰ ਸਾਲ ਹੀ ਜਿਹੜਾ ਪਾਣੀ ਦੇ ਦਾਇਰੇ ਦੇ ਅੰਦਰ ਆਉਂਦੇ ਨੇ ਔਰ ਇਹਨਾਂ ਦੀ ਸਮੱਸਿਆ ਇਹ ਬਾਰ-ਬਾਰ ਜਿਹੜੀ ਹੈ, ਤਾਂ ਇਹਦੇ ਉਪਰਾਲੇ ਹੋਰ ਵੀ ਹੋ ਸਕਦੇ ਨੇ।
Arm pin toe method.
ਪਾਣੀ ਨੂੰ ਜਿਹੜਾ ਕੁਦਰਤੀ ਤੌਰ 'ਤੇ ਕੰਟਰੋਲ ਤਾਂ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਜਿਹੜੀਆਂ ਆ ਉਹ ਕੋਈ ਨਾ ਕੋਈ ਹੱਲ ਜਿਹੜਾ ਇਹਦਾ ਕੀਤਾ ਜਾਂਦਾ ਹੈ, ਉਹ ਜੋ ਲਗਾਤਾਰ ਪ੍ਰਸ਼ਾਸਨ ਕਰ ਰਿਹਾ ਔਰ ਲੋਕਾਂ ਦਾ ਬਚਾਅ ਵਾਸਤੇ ਜਿਹੜਾ ਉਹ ਐਨ ਡੀ ਆਰ ਐਫ ਦੀਆਂ ਟੀਮਾਂ ਅਤੇ ਲੋਕ ਸਰਪੰਚ ਪਿੰਡਾਂ ਦੇ ਸਾਰੇ ਇਕੱਠੇ ਹੋਏ ਨੇ, ਡੀ ਸੀ ਮੈਡਮ ਵੀ ਆ ਰਹੇ ਨੇ ਔਰ ਉਹ ਆਪਣੇ ਤਰੀਕੇ ਨਾਲ ਜੋ ਗੱਲ ਕਰਨਗੇ ਕਿ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਨੇ, ਲੋਕਾਂ ਦੇ ਜਿਹੜੀ ਖੇਤ ਡੁੱਬ ਜਾਂਦੇ ਨੇ ਜਾਂ ਪਸ਼ੂਆਂ ਦਾ ਨੁਕਸਾਨ ਹੋ ਜਾਂਦਾ, ਪੰਛੀਆਂ ਦਾ, ਹੋਰ ਕਈ ਤਰ੍ਹਾਂ ਦੇ ਜਿਹੜੇ ਨੇ ਉਹ ਸਾਰੇ ਨੁਕਸਾਨ, ਜਾਨੀ ਮਾਲੀ ਨੁਕਸਾਨ ਜਿਹੜੇ ਨੇ, ਪਿਛਲੀ ਵਾਰੀ ਵੀ ਤਿੰਨ ਚਾਰ ਜਿਹੜੇ ਡੈਥ ਡੈਥ ਹੋ ਗਈਆਂ ਸੀ, ਉਹ ਕਿਸੇ ਕਾਰਨਾਂ ਕਰਕੇ ਹੋਈਆਂ, ਤਾਂ ਉਹਦਾ ਬੜਾ ਦੁੱਖ ਵੀ ਹੁੰਦਾ ਹੈ।
Victim पानी में डूब रहा है और जिस साइड में पानी बहता हुआ जा रहा है उसी साइड में बहता हुआ विक्टिम चला जा रहा है। रेस्क्यू विक्टिम को देखते हुए पानी में डाइव इन करता है और डाइव इन करके विक्टिम के पीछे जाता है और आर्म्स को इस तरीके से पकड़ते हुए, बाजू को पकड़ते हुए कंधे के नीचे से उसको सेफली पानी से बाहर लेके आता है। ये मेथड है आपके बीच में आर्म पिन टो मेथड। ये रेस्क्यू मेथड है, NDRF की टीम द्वारा किया जा रहा है। दो बोट पानी में डाली गई है ताकि अगर एक बोट पंक्चर हो जाए तो दूसरी बोट को टो करके सेफ तरीके से पानी से बाहर लेके आया जा सके।
ਔਰ ਜਿਹੜਾ ਇਹ ਪਹਿਲਾ ਜਿਹੜਾ ਠੀਕ ਸਿਸਟਮ ਨੂੰ ਕਰਨ ਵਾਸਤੇ ਤਾਂ ਇਹ ਸਾਰਾ ਚੰਗਾ ਉਪਰਾਲਾ ਹੈ ਔਰ ਇਹਦੇ ਵਿੱਚ ਜਿਹੜਾ ਲੋਕਾਂ ਦਾ ਸਹਿਯੋਗ ਹੋਣਾ ਬਹੁਤ ਜ਼ਰੂਰੀ ਹੈ।
और अपनी सेफ्टी के लिए NDRF की टीम के रेस्क्यूअर्स द्वारा सेफ्टी जैकेट और रेस्क्यू करने करने के लिए विक्टिम्स के लिए भी सेफ्टी जैकेट और लाइफ बॉय भी बोट में रखे गए हैं।
ਲੋਕ ਸਰਪੰਚ ਨਾਲ ਸਹਿਯੋਗ ਕਰ ਰਹੇ ਨੇ ਔਰ ਇਹ ਚੰਗੀ ਗੱਲ ਹੈ। ਕੁਦਰਤ ਨਾਲ ਲੜਿਆ ਤਾਂ ਨਹੀਂ ਜਾ ਸਕਦਾ, ਪਰ ਫਿਰ ਵੀ ਕਿਤੇ ਨਾ ਕਿਤੇ ਉਹਦੇ ਹੱਲ ਕੱਢੇ ਜਾ ਸਕਦੇ ਨੇ।
आप सभी को बताना चाहूंगा कि जो यहाँ पे आपके सामने पानी में बोट
ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਹੜਾ ਪਿਛਲੀ ਵਾਰ ਪਾਣੀ ਆਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਹਦਾ ਫਸਲਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ, ਨਾਲ ਦੀ ਨਾਲ ਜਿਹੜੇ ਆ ਮਕਾਨ ਵੀ ਡਿੱਗੇ ਸੀ, ਉਹਦਾ ਕੋਈ ਮੁਆਵਜ਼ਾ ਮਿਲ ਗਿਆ ਜਾਂ ਰਹਿੰਦੇ ਆ ਕੁਝ ਲੋਕ?
तैरती हुई नजर आ रही है वो इंफ्लेटेबल रबर बोट्स हैं और इनको हवा डाल के फुलाया गया है। ये इनके लिमिटेशन कोई अगर नुकीली वस्तुओं के पास आते हैं तो ये पंक्चर भी हो सकते हैं, तो इनको सेफली तरीके से ऑपरेट पानी में किया जाता है।
ਦੇਖੋ, ਇਹ ਪ੍ਰਸ਼ਾਸਨ ਨੇ ਜੋ ਵੀ ਵੈਰੀਫਿਕੇਸ਼ਨ ਕੀਤੀ ਹੈ, ਸਰਪੰਚਾਂ ਨੇ ਕਰਵਾਈ ਹੈ, ਉਹਦਾ ਮਕਾਨਾਂ ਦਾ ਜਿਹੜਾ ਹੈ ਉਹ ਕਈ ਵਾਰੀ ਡਿਲੇ ਕਰ ਦਿੰਦੇ ਨੇ ਜਾਂ ਹੋਰ ਕਈ ਕਾਰਨਾਂ ਕਰਕੇ ਆਪਦੇ ਜਿਹੜੇ ਚਹੇਤਿਆਂ ਨੂੰ ਵੀ ਕਰ ਲੈਂਦੇ ਨੇ।
यहाँ पे NDRF की टीम का डेमोन्स्ट्रेशन समाप्त होता है। Thank you very much. इसके बाद में आप सबके लिए एक NDRF की इक्विपमेंट्स का एग्जीबिशन लगाया गया है। साथ में उसमें कुछ इम्प्रोवाइज चीजें दिखाई गई, जो घरेलू तरीके से आप कोई तैरने वाली वस्तु बना सकते हैं, वो सब दिखाया गया है।
ਬਹੁਤ ਸਮੱਸਿਆਵਾਂ ਬੜੀਆਂ ਨੇ, ਪਰ ਇਹਦੇ ਵਿੱਚ ਜਿਹੜਾ ਹੈ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਪਾਣੀ ਆਇਆ ਸੀ, ਇੱਕ ਲੱਖ ਤੇ ਲਗਭਗ ਪੈਂਹਠ ਹਜ਼ਾਰ ਕਿਊਸਕ ਛੱਡਿਆ ਗਿਆ ਸੀ, ਤਾਂ ਹੁਣ ਤਾਂ ਮੇਰੇ ਖਿਆਲ 'ਚ ਬਹੁਤ ਘੱਟ ਪਾਣੀ ਹੈ, ਇੰਨਾ ਅਜੇ ਖਤਰਾ ਨਹੀਂ, ਪਰ ਫਿਰ ਵੀ ਕੁਦਰਤ ਜੇ ਉੱਪਰੋਂ ਪਾਣੀ ਜ਼ਿਆਦਾ ਆ ਸਕਦਾ ਤਾਂ ਫਿਰ ਕੋਈ ਨਾ ਕੋਈ ਜਿਹੜਾ ਲੋਕਾਂ ਦੇ ਵਿੱਚ ਡਰ ਤੇ ਸਹਿਮ ਪੈਦਾ ਹੋ ਸਕਦਾ।
तो आप।
ਜ਼ਮੀਨਾਂ ਦਾ ਜਿਹੜਾ ਨੁਕਸਾਨ ਹੋਇਆ ਸੀ, ਫਸਲਾਂ ਦਾ ਤਿੰਨ ਤਿੰਨ ਵਾਰ ਹੋ ਗਿਆ ਸੀ, ਕੋਈ ਉਹਦਾ ਜਿਵੇਂ ਕੱਚੀਆਂ ਜ਼ਮੀਨਾਂ
ਉਹਦਾ ਕੋਈ ਮੁਆਵਜ਼ਾ ਨਹੀਂ ਅਜੇ ਤੱਕ ਕੋਈ, ਕੱਚੀਆਂ ਦਾ ਪੱਕੀਆਂ ਦਾ। ਕੱਚੀਆਂ ਦਾ ਜਿਹੜਾ ਉਹ ਤਾਂ ਬਿਲਕੁਲ ਅਲਾਉਟ ਹੀ ਨਹੀਂ ਕਰਦੇ, ਪਰ ਇਹ ਕੱਚੀਆਂ ਪੱਕੀਆਂ ਦਾ ਸਵਾਲ ਨਹੀਂ, ਗੱਲ ਫਸਲ ਮਾਰੇ ਦੀ ਹੈ। ਫਸਲ ਜੇ ਮਰੀ ਹੈ, ਭਾਵੇਂ ਕੱਚੀ ਹੈ, ਉਹ ਜ਼ਿਮੀਂਦਾਰ ਦੀ ਮਰੀ ਹੈ, ਇਸ ਕਰਕੇ ਸਾਰਾ ਮੁਆਵਜ਼ਾ ਦੇਣਾ ਚਾਹੀਦਾ।
ਪੱਕੀ ਦਾ ਵੀ ਨਹੀਂ ਮਿਲਿਆ ਜੇ?
ਹਾਂ, ਪੱਕੀ ਦਾ ਵੀ ਨਹੀਂ ਮਿਲਿਆ ਤੇ ਕੱਚੀ ਦਾ ਵੀ ਨਹੀਂ ਮਿਲਿਆ। ਥੋੜ੍ਹਾ ਬਹੁਤ ਵਿੱਚੋਂ ਜੇ ਕਿਤੇ ਮਿਲ ਗਿਆ ਹੋਵੇ ਕਾਗਜ਼ਾਂ ਦੇ ਵਿੱਚ, ਉਹ ਜਿਹੜਾ ਪ੍ਰਸ਼ਾਸਨ ਆਪਦੇ ਤਰੀਕੇ ਨਾਲ ਦਿੰਦਾ। ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸ਼ਬੇਗ ਸਿੰਘ, ਮੌਜੂਦਾ ਬਲਾਕ ਸੰਮਤੀ ਮੈਂਬਰ ਅਸਤਾ ਕਲਾਂ ਜਾਉਂ। ਅੱਜ ਅਸੀਂ ਜੋ ਹਾਲਾਤ ਬਣੇ ਨੇ ਹੜ੍ਹਾਂ ਦੇ, satluj dariya kanva wala pattan ਉੱਥੇ ਮੌਜੂਦ ਹਾਂ। ਇਸ ਸਮੇਂ ਜਿਹੜਾ ਜਦੋਂ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤਾਂ ਖਾਸ ਕਰਕੇ ਜਿਹੜੇ ਦਰਜਨਾਂ ਪਿੰਡ ਤੋਂ ਵੱਧ ਪਿੰਡ ਨੇ ਜਿਹੜੇ, ਉਹ ਇਹਦੇ ਹੜ੍ਹ ਦੀ ਮਾਰ ਥੱਲੇ ਆਉਂਦੇ ਆ, ਕਿਉਂਕਿ ਇਹਨਾਂ ਦਾ ਪਹਿਲਾ ਨੰਬਰ ਤਾਂ ਜਿਹੜੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਜਾਂਦੀਆਂ। ਉਹ ਕਹਿੰਦੇ ਆ ਵੀ ਇਹ ਦੋ ਹਜ਼ਾਰ ਜਿਹੜੀ ਪੰਜ ਵਾਲੀਆਂ ਜ਼ਮੀਨਾਂ ਕੱਚੀਆਂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਉਹਨਾਂ ਨੂੰ ਪਹਿਲੇ ਪੱਕਾ ਕੀਤਾ ਜਾਣਾ ਚਾਹੀਦਾ ਸੀ। ਉਹਨਾਂ ਨੇ ਲਗਾਨ ਭਰੇ, ਉਹਨਾਂ ਨੇ ਪੂਰੀਆਂ ਕੀਮਤਾਂ ਤਾਰੀਆਂ। ਉਸ ਤੋਂ ਬਾਅਦ ਗਲਤੀ ਇੱਕ ਬੰਦੇ ਦੀ ਹੈ, ਕੋਰਟ ਵੱਲੋਂ ਜਿਹੜਾ ਉਹਨਾਂ ਦੇ ਪੈਲੀ ਕੈਂਸਲ ਕੀਤੀ ਗਈ ਸੀ, ਪਰ ਉਹਦੇ ਆਧਾਰ 'ਤੇ ਜਿਹੜੇ ਸਾਰੇ ਇਸ ਇਲਾਕੇ ਦੀਆਂ ਪੈਲੀਆਂ ਜਿਹੜੀਆਂ ਐਜ਼ ਏ ਕਾਨੂੰਨ ਮੁਤਾਬਕ ਉਹਨਾਂ ਨੇ ਸਾਰਾ ਕੁਝ ਉਹਨਾਂ ਦਾ ਪ੍ਰੋਸੈਸ ਪੂਰਾ ਕੀਤਾ ਤੇ ਉਹਨਾਂ ਨੂੰ ਕੱਚੀਆਂ ਕਰ ਦਿੱਤੀਆਂ ਗਈਆਂ। ਇਸ ਤੋਂ ਇਲਾਵਾ ਜਿੰਨੇ ਬੱਚੇ ਇੱਧਰ ਦੇ ਨੇ ਪੜ੍ਹਨ ਵਾਲੇ, ਉਹਨਾਂ ਦੀ ਪੜ੍ਹਾਈ ਲਿਖਾਈ ਦਾ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੁੰਦਾ ਹੈ। ਇਕੱਲੇ ਇਹਦੇ ਹੜ੍ਹ ਕਾਰਨ ਹੀ ਨਹੀਂ, ਇੱਧਰ ਜਦੋਂ ਜੰਗ ਨਾਲ ਹਾਲਾਤ ਪਾਕਿਸਤਾਨ ਨਾਲ ਖਰਾਬ ਹੁੰਦੇ ਹਨ ਤਾਂ ਉਸ ਸਮੇਂ 'ਤੇ ਵੀ ਜਿਹੜਾ ਸਕੂਲ ਵਗੈਰਾ ਬੰਦ ਹੋ ਜਾਂਦੇ ਹਨ, ਪੜ੍ ਪੜ੍ਹਾਈ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਕਿਉਂਕਿ ਇਹਨਾਂ ਇਸ ਇਲਾਕੇ ਨੂੰ ਕੋਈ ਪਿੱਛੇ ਜਗ੍ਹਾ ਬਣਾ ਕੇ, ਜਿਹੜੇ ਮਕਾਨ ਘਰ ਬਣਾ ਕੇ, ਜਿਹੜੇ ਨੇ ਕਲੋਨੀਆਂ ਕੱਟ ਕੇ ਸਰਕਾਰ ਨੂੰ ਦੇਣੀਆਂ ਚਾਹੀਦੀਆਂ ਨੇ। ਪਹਿਲੇ ਵੀ ਅਸੀਂ ਮੰਗ ਕਰੀ ਸੀ, ਪਰ ਇਹਨਾਂ ਵਾਲੀ ਸਰਕਾਰਾਂ ਗੌਰ ਨਹੀਂ ਕਰਦੀਆਂ, ਕਿਉਂਕਿ ਪੀਣ ਵਾਲਾ ਪਾਣੀ ਜਿਹੜਾ ਹੈ ਉਹ ਬਹੁਤ ਸ਼ਾਨਦਾਰ ਇੱਥੋਂ ਪ੍ਰਾਪਤ ਕੀਤਾ ਜਾ ਸਕਦਾ ਹੈ। ਪੂਰੇ ਭਾਰਤ ਦੇ ਵਿੱਚ ਸਹੀ ਪਾਣੀ ਦਾ ਲੇਬਲ ਕੀਤਾ ਜਾ ਸਕਦਾ ਜੇ ਪਾਣੀ ਦੀ ਸਾਂਭ ਸੰਭਾਲ ਕੀਤੀ ਜਾਵੇ। ਇੱਥੋਂ ਜਿਹੜਾ ਪਾ ਜਾਲ ਸਿਸਟਮ ਲਾ ਕੇ, ਡੈਮ ਬਣਾ ਕੇ ਤੋਂ ਜਿਹੜਾ ਪਾਣੀ ਜਿਹੜਾ ਹੈ ਉਹਨੂੰ ਰੀਚਾਰਜ ਵੀ ਧਰਤੀ ਦੇ ਵਿੱਚ ਕੀਤਾ ਜਾ ਸਕਦਾ ਹੈ, ਕਿਉਂਕਿ ਕੁਦਰਤ ਦੀ ਦੇਣ ਹੈ ਜਿਹੜਾ ਇਹ ਇੱਕ ਕੁਦਰਤੀ ਸੋਮਿਆਂ 'ਤੇ ਜਿਹੜਾ ਹਿਮਾਲਿਆ ਦੇ ਉੱਪਰ ਬਰਫ਼ ਪੈਂਦੀ ਹੈ, ਜਮ੍ਹਾਂ ਹੁੰਦੀ ਹੈ, ਉਹ ਖੁਰ ਕੇ ਅਤੇ ਜਿਹੜਾ ਖੋਏ ਵਰਗਾ ਪਾਣੀ ਜਿਹੜਾ ਇਹ ਇੱਥੋਂ ਸਤਲੁਜ ਅਤੇ ਸਤਲੁਜ ਤੋਂ ਜਿਹੜਾ ਤੇਜਾ ਰਵੇਲਾ ਤੋਂ ਅੱਗੇ ਪਾਕਿਸਤਾਨ ਅਤੇ ਪਾਕਿਸਤਾਨ ਤੋਂ ਅੱਗੇ ਜਿਹੜਾ ਸਮੁੰਦਰਾਂ ਦੇ ਵਿੱਚ ਵਹਿ ਕੇ ਚਲਾ ਜਾਂਦਾ ਹੈ। ਪਰ ਇਹਨੂੰ ਪਾਣੀ ਨੂੰ ਜਿਹੜਾ ਇੱਥੇ ਸਟੋਰ ਕਰਕੇ ਅਤੇ ਪਾਣੀ 'ਤੇ ਹੋਰ ਜਿਹੜੇ ਨੇ ਇੱਥੇ ਯੰਤਰ, ਜਿਵੇਂ ਅੱਜ ਦਿਖਾ ਰਹੇ ਨੇ ਐਨ ਡੀ ਆਰ ਐਫ ਵਾਲੇ ਆਪਣੇ, ਮੰਨ ਕੇ ਚੱਲ ਵੀ ਕੋਈ ਬੰਦਾ ਕਿਵੇਂ ਡੁੱਬ ਰਿਹਾ ਹੈ ਤਾਂ ਉਹਨੂੰ ਬਚਾਉਣ ਦਾ ਜੋ ਉਸ ਤਰ੍ਹਾਂ ਦਾ, ਕਿਉਂਕਿ ਸੈਲਾਨੀਆਂ ਵਾਸਤੇ ਵੀ ਇਹ ਜਗ੍ਹਾ ਬਣਾਈਆਂ ਜਾ ਸਕਦੀਆਂ ਨੇ ਪਾਣੀ ਨੂੰ ਕੰਟਰੋਲ ਦੇ ਵਿੱਚ ਕਰਕੇ, ਕਿਉਂਕਿ ਪਿੱਛੋਂ ਜਿਹੜਾ ਭਾਖੜਾ ਡੈਮ ਤੋਂ ਰਸਤੇ ਵਿੱਚ ਕਿੰਨੇ ਹੀ ਡੈਮ ਬਣਾਏ ਜਾ ਸਕਦੇ ਨੇ ਜਿੱਥੇ ਪਾਣੀ ਦਾ ਕਵਰ ਕਰਕੇ ਜਿੱਥੇ ਜਿੱਥੇ ਪਾਣੀ ਨੂੰ ਅ, ਜਿੱਥੇ ਸੋਕਾ ਪੈਂਦਾ ਹੈ ਉੱਥੇ ਪਾਣੀ ਨੂੰ ਪਹੁੰਚਾਉਣਾ ਜਾਂ ਜਿੱਥੇ ਜਿੱਥੇ ਵੀ ਪਾਣੀ ਲੈ ਕੇ ਜਾਣਾ, ਉਹ ਅ, ਲੈ ਕੇ ਜਾਇਆ ਜਾ ਸਕਦਾ ਹੈ ਜੇ ਸਰਕਾਰਾਂ ਇੱਧਰ ਗੌਰ ਕਰਨ। ਇੱਕ ਮੈਂ ਕਹਿ ਦੇਣਾ ਚਾਹੁੰਦਾ ਵੀ ਡੀਸੀ ਮੈਡਮ ਅ, ਅੱਜ ਜ਼ਰੂਰ ਇੱਥੇ ਆ ਰਹੇ ਆ, ਪਰ ਜਦੋਂ ਦਾ ਇੱਥੇ ਆ ਪ੍ਰੋਗਰਾਮ ਅ, ਪਹਿਲੇ ਹਾਲਾਤ ਬ- ਕਿਉਂਕਿ ਇਹਨਾਂ ਨੂੰ ਪਤਾ ਹੀ ਹੈ ਵੀ ਇੱਕ ਵਾਰ ਇੱਥੇ ਹੜ੍ਹਾਂ ਦੀ ਮਾਰ ਪੈਣੀ ਪੈਣੀ ਹੁੰਦੀ ਸਾਲ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ, ਤਾਂ ਪਹਿਲੇ ਇਹਦਾ ਕੋਈ ਖਟਾ ਖਟਾਈ ਨਹੀਂ ਕੀਤੀ ਗਈ, ਕੋਈ ਪ੍ਰਬੰਧ ਨਹੀਂ ਕੀਤੀ ਗਿਆ। ਸਿਰਫ ਆਹ ਚੰਦ ਕੁ ਗੱਟੇ ਜਿਹੜੇ ਨੇ ਉਹਨਾਂ ਵੱਲੋਂ ਜ਼ਰੂਰ ਤਿਆਰ ਕੀਤੇ ਗਏ ਨੇ ਪਹਿਲੇ ਹੀ ਇਹਨਾਂ ਨੂੰ, ਕਿਉਂਕਿ ਸਾਲ ਦੇ ਵਿੱਚ ਲਗਾਤਾਰ ਜਿਹੜਾ ਇਹਦਾ ਪ੍ਰਬੰਧ ਕਰਕੇ ਜੇ ਕਿਧਰੇ ਬੰਨ ਬਣਾਉਣ ਦਾ ਜਾਂ ਕਿਧਰੇ ਕੋਈ ਪ੍ਰਬੰਧ ਕਰਨਾ ਹੈ ਤਾਂ ਉਹ ਪਹਿਲੇ ਜ਼ਰੂਰ ਪ੍ਰਬੰਧ ਕਰਨੇ ਚਾਹੀਦੇ ਨੇ, ਨਾ ਕਿ ਫੰਡਾਂ ਨੂੰ ਖੁਰਦ-ਬੁਰਦ ਕਰਨਾ ਚਾਹੀਦਾ।